ਸਤਿਗੁਰਾਂ ਨੇ ਅੱਜ ਜੋ ਪਵਿੱਤਰ ਬਚਨ ਉਚਾਰਨ ਕੀਤੇ ਨੇ ਇਹ ਛੰਦ ਮਧਪਾਰ ਛੰਦ ਆਪਾਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਵਿੱਚ ਇਸ ਛੰਦ ਦੀ ਵਰਤੋਂ ਜਾਂ ਇਉਂ ਕਹਲਾ ਇਸ ਛੰਦ ਵਿੱਚ ਸਤਿਗੁਰਾਂ ਨੇ ਦੋ ਵਾਰ ਪਵਿੱਤਰ ਬਚਨ ਉਚਾਰਨ ਕੀਤੇ ਨੇ। ਹਜ਼ੂਰ ਇਸ ਛੰਦ ਦਾ ਜ਼ਿਕਰ ਕਰਕੇ ਫਿਰ ਅੱਗੇ ਬਖਸ਼ਿਸ਼ ਕਰਦੇ ਨੇ ਤਵੇ ਪ੍ਰਸਾਦ। ਕੱਲ ਜਦੋਂ ਸ਼ੁਰੂਆਤ ਕੀਤੀ ਸੀ ਉੱਥੇ ਸਤਿਗੁਰਾਂ ਨੇ ਬਚਨ ਕੀਤੇ ਸਨ। 13 ਜੋਰ ਚਾਚਰੀ ਛੰਦ। ਤੇ ਆਪ ਸੰਗਤ ਨੂੰ ਬੇਨਤੀ ਕੀਤੀ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਹ ਇੰਨੀ ਨਿਰਮਾਨਤਾ ਚ ਇੰਨੇ ਸੱਚੀ ਲੋਭੀ ਭਾਵਨਾ ਵਿੱਚ ਭਿਜੇ ਇੰਨੀਆਂ ਪਸ਼ਾਵਾਂ ਦੇ ਗਿਆਤਾ ਹੋਣ ਦੇ ਬਾਭ ਯੋਧਵੀ ਕਿਤੇ ਨਹੀਂ ਕਹਿ ਰਹੇ ਵੀ ਅਸੀਂ ਕੁਝ ਕਹਿ ਰਹੇ ਹਾਂ ਬਸ ਇੱਕੋ ਗੱਲ ਹੈ ਤੁਹਾਡੀ ਕਿਰਪਾ ਤੇਰਾ ਜੋਰ ਦਾ ਅਰਥ ਤੇ ਸਾਡੀ ਕੋਈ ਸ਼ਕਤੀ ਨਹੀਂ ਕੋਈ ਬਲ ਨਹੀਂ ਆਪ ਜੀ ਦੀ ਤਾਕਤ ਨਾਲ ਮੈਂ ਬੋਲਣ ਲੱਗਾ ਵਾਂ ਇਸੇ ਕਰਕੇ ਸਤਗੁਰਾਂ ਨੇ ਜਦੋਂ ਆਪਣੇ ਲਈ ਸ਼ਬਦ ਵਰਤੇ ਨਾ ਸਚੇ ਵੇ ਇਥੋਂ ਤੱਕ ਦਸਮ ਦੀ ਬਾਣੀ ਵਿੱਚ ਜਿਵੇਂ ਅਕਾਲ ਪੁਰਖ ਬਾਚ ਇਸ ਕੀਟ ਪ੍ਰਥਾ ਵੈਗੁਰੂ ਆ ਸ਼ਬਦ ਸੁਣਨ ਵਾਲੇ ਨੇ ਆਪਣੇ ਆਪ ਨੂੰ ਇੰਨੀ ਨਿਮਰਤਾ ਜਿਹੀ ਅਕਾਲ ਪੁਰਖ ਵੈਗੁਰੂ ਜੀ ਦੇ ਬੋਲ ਨੇ ਇਸ ਕੀਟ ਦੇ ਪ੍ਰਥਾ ਆਪਣੇ ਆਪ ਲਈ ਸ਼ਬਦ ਕੀ ਵਰਤੇ ਮੈਂ ਹੂੰ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਉਸ ਪਰਮਪੁਰਖ ਪਰਮਾਤਮਾ ਜੀ ਦਾ ਮੈਂ ਦਾਸ ਖਾਂ ਤੇ ਇਸ ਜਗਤ ਦੇ ਤਮਾਸ਼ੇ ਨੂੰ ਦੇਖਣ ਵਾਸਤੇ ਆਇਆ ਤੇ ਇਸ ਤਮਾਸ਼ੇ ਨੂੰ ਮੈਂ ਵੇਖਣ ਆਇਆ ਇੱਕ ਵਿਦਵਾਨ ਨੇ ਬਹੁਤ ਸੋਹਣੀ ਗੱਲ ਕੀਤੀ ਚਲੋ ਮੈਂ ਨਾ ਹੀ ਲੈ ਦੇਣਾ ਰਜਨੀਸ਼ ਨੇ ਜਦੋਂ ਜਪਜੀ ਸਾਹਿਬ ਦਾ ਟੀਕਾ ਕੀਤਾ ਜਿਹਨੂੰ ਬਾਅਦ ਚ ਓਸ਼ੋ ਕਹਿੰਦੇ ਸਨ ਕਿਉਂਕਿ ਉਹ ਜਪਜੀ ਸਾਹਿਬ ਤੇ ਬੋਲਿਆ ਹੈ ਤੇ ਇਹ ਵੀ ਬੇਨਤੀ ਹੈ ਪੜਿਆ ਲਿਖਿਆ ਸਮਾਜ ਉਸ ਟੀਕੇ ਨੂੰ ਸਵੀਕਾਰ ਕਰਦਾ ਹੈ ਪਰ ਗੁਰਮਤ ਦੀ ਕਸਵੱਟੀ ਤੇ ਲਾ ਕੇ ਦੇਖਾਂਗੇ ਤੇ ਕਈ ਗੱਲਾਂ ਸਵੀਕਾਰ ਨਹੀਂ ਹੁੰਦੀਆਂ ਉਹ ਏਡਾ ਸਿਆਣਾ ਵਿਦਵਾਨ ਸੀ ਫਿਲਾਸਫਰ ਸੀ ਜੀ ਫਿਲਾਸਫੀ ਦਾ ਪ੍ਰੋਫੈਸਰ ਸੀ ਤੇ ਉਹਨੇ ਤੇ ਮੈਂ ਫਿਰ ਬੇਨਤੀ ਕਰਾਂ ਕਿ ਸ਼ਬਦ ਉਹ ਕਹਿੰਦੇ ਸਨ ਕਿ ਖੁੰਟੀ ਕਿਸੇ ਦੀ ਵੀ ਹੋ کورٹ ਮੈਂ ਆਪਣਾ ਹੀ ਉਤਾਰੂਗਾ ਗੱਲ ਉਹਨੇ ਜਿਹੜੇ ਸ਼ਬਦ ਕਹੇ ਜਿਹੜੇ ਮੈਨੂੰ ਬਹੁਤ ਚੰਗੀ ਗੱਲ ਲੱਗੀ ਉਹ ਕਹਿੰਦਾ ਵੀ ਗੁਰਨਾਨਕ ਸਾਹਿਬ ਕਿਉਂ ਜਪਜੀ ਸਾਹਿਬ ਵਿੱਚ ਪੁਨਰੁਕਤੀ ਕਰ ਰਿਹਾ ਕਿਉਂ ਵਾਰ-ਵਾਰ ਇੱਕ ਸ਼ਬਦ ਕਹਿ ਰਹੇ ਆ ਜੇ ਗਾਵੇ ਕੋ ਤਾਂ ਇੱਕੋ ਸ਼ਬਦ ਕਹਿ ਗਿਆ ਪੌੜੀ ਚ ਸੱਚੇ ਬਾਦਸ਼ਾਹ ਜੀ ਹੁਕਮੀ ਸ਼ਬਦ ਕਹੀ ਗਏ ਹੁਕਮੀ ਹੋਵਣ ਆਕਾਰ ਹੁਕਮ ਨਾ ਕਹਾ ਜਾਈ ਹੁਕਮੀ ਹੋਵਣ ਜੀ ਇਹ ਕੋਈ ਸ਼ਬਦ ਇਹ ਨਾ ਜੇ ਸੁਣਿਆ ਦੀ ਗੱਲ ਕੀਤੀ ਤੇ ਇਹ ਨਾ ਸੁਣਿਆ ਤੇ ਚਾਰ ਪੌੜੀਆਂ ਕਹਿ ਗਏ ਜੇ ਮੰਨੇ ਦੀ ਗੱਲ ਕੀਤੀ ਤੇ ਤਿੰਨ ਪੌੜੀਆਂ ਮੰਨੇ ਦੀਆਂ ਬੋਲ ਗਏ ਇੱਕ ਪੌੜੀ ਮੰਨੇ ਦੀ ਕਹੀ ਪੰਜ ਪਰਵਾਣ ਫਿਰ ਅਸੰਖ ਅਸੰਖ ਫਿਰ ਅੰਤ ਨਾ ਸਿਪਤੀ ਕਹਿ ਨਾ ਅੰਤ ਫਿਰ ਅਮਲ ਅਮਲ ਉਹਨੇ ਗੱਲ ਜਿਹੜੀ ਕਹੀ ਉਹ ਕਹਿੰਦਾ ਅਸਲ ਚ ਦੁਨੀਆ ਦੇ ਲੋਕ ਸੰਸਾਰੀ ਖੁਮਾਰੀ ਵਿੱਚ ਹੁੰਦੇ ਆ ਨਸ਼ੇ ਉਹ ਕਹਿੰਦਾ ਜਿਸ ਬੰਦੇ ਨੂੰ ਸੁੱਧ ਬੁੱਧ ਨਾ ਰਹੇ ਉਹ ਕਈ ਵਾਰੀ ਨਸ਼ੇ ਵਿੱਚ ਖੁਮਾਰੀ ਵਿੱਚ ਇੱਕ ਲਫ਼ਜ਼ ਨੂੰ ਕਿੰਨਾ ਸਮਾਂ ਬੋਲੀ ਜਾਂਦਾ ਹੈ ਬੰਦਾ ਉਹਦੇ ਲਫ਼ਜ਼ ਚ ਰਸ ਹੈ ਕਹਿੰਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਉਹਨਾਂ ਨੇ ਸਿਰਫ ਗਾਇਆ ਤੇ ਗਾ ਗਾ ਕੇ ਸਭ ਕੁਝ ਪੀ ਗਏ ਕਹਿੰਦੇ ਤੁਸੀਂ ਅਮੁੱਲ ਦੀ ਜਿੰਨੀ ਮਰਜ਼ੀ ਵਿਆਖਿਆ ਕਰੀ ਜਾਓ ਉਹਦੇ ਉਹਨਾਂ ਦੇ ਹਰ ਸ਼ਬਦ ਕਹਿਣ ਦੇ ਵਿੱਚ ਇੰਨਾ ਰਸ ਸੀ ਉਹ ਟਿਕਾ ਸੀ ਅਗਲੇ ਸ਼ਬਦ ਤੇ ਜਾਣ ਹੀ ਨਹੀਂ ਸੀ ਦਿੰਦਾ ਇੱਕੋ ਸ਼ਬਦ ਤੇ ਜਿਵੇਂ ਉਸ ਦਿਨ ਕਾ ਗੁਰੂ ਗੋਬਿੰਦ ਸਿੰਘ ਤੁਹੀ ਤੁਈ ਸ਼ਬਦ ਬਹੁਤ ਵਰਦੇ ਆ ਕਿ ਜ਼ਮੀਨ ਤੁਹੀ ਜ਼ਮਾਤ ਤੁਹੀ ਮੱਕੀ ਤੁਹੀ ਮਕਾ ਤੁਹੀ ਅਪੂਤ ਤੁਹੀ ਅਪਹਿ ਤੁਹੀ ਉਸ ਦਾ ਕਾਰਨ ਹੈ ਇੱਕ ਉਹ ਲਗਾਤਾਰ ਨਿਰੰਤਰਤਾ ਬਣ ਜਾਂਦੀ ਜਿਹਨੂੰ ਇੱਕ ਰਸ ਕਹਿ ਦਿੰਦੇ ਆ ਲਿਵ ਤਾਰ ਕਹਿ ਦਿੰਦੇ ਆ ਹੁਣ ਲਿਵ ਤਾਰ ਦੇ ਵਿੱਚ ਤੇ ਖੰਡਾਈ ਨਹੀਂ ਹੈ ਤਾਰ ਦਾ ਰੱਬ ਜੀ ਅਰਥ ਧਾਰ ਕਿ ਜਿਵੇਂ ਤੇਲ ਦੀ ਧਾਰ ਪੈਂਦੀ ਹੈ ਤੇ ਜੇ ਥੋੜਾ ਜਿਹਾ ਕੰਪਣ ਆ ਜਾ ਉਹ ਧਾਰ ਥੋੜਾ ਰਹਿ ਨਹੀਂ ਇਹ ਤੇ ਸਤਿਗੁਰਾਂ ਨੇ ਜਿਹੜੀ ਬਖਸ਼ਿਸ਼ ਕੀਤੀ ਹੈ ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਰਮੇਸ਼ਵਰ ਦੀ ਇਬਾਦਤ ਵਿੱਚ ਇਹ ਸਾਰੇ ਸ਼ਬਦ ਵੈ ਗੁਰੂ ਜੀ ਦੀ ਉਪਮਾ ਚ ਕਹਿ ਰਹੇ ਆ ਅੱਜ ਸ਼ੁਰੂਆਤ ਹੈ ਗੁਣ ਮਦ ਪਰਸ਼ੰਤ ਹੈ ਪ੍ਰਸਾਦ ਤੁਹਾਡੀ ਕਿਰਪਾ ਨਾਲ ਗੁਣ ਗਨ ਉਧਾਰ ਗੁਣ ਦਾ ਲਬਜ਼ੀ ਅਰਥ ਆਪਾਂ ਕਰਾਂਗੇ ਜਿਹੜੇ ਆ ਗੁਣ ਕਹਿੰਨੇ ਰੋਹਾਨੀ ਗੁਣ ਚਾਹ ਦੁਨੀਆਵੀ ਗੁਣ ਉਂਝ ਤੇ ਵੈਸੇ ਕੋਈ ਵੀ ਖੂਬੀ ਹੈ ਜਿਹੜੀ ਰੱਬ ਤੋਂ ਬਿਨਾ ਹੈ ਹੀ ਨਹੀਂ ਹਰ ਚੀਜ਼ ਦੇ ਉਹ ਗੁਣ ਨਿਧਾਨ ਨੇ ਅਗਲਾ ਸ਼ਬਦ ਹੈ ਜੀ ਗਨ ਫਿਰ ਬੇਨਤੀ ਹੈ ਕਿ ਇਹ ਦੂਸਰਾ ਮਦ ਪਰਛੰਦ ਲਾ ਲਿਆ ਆ ਉੱਤੇ ਸ਼ਬਦ ਹੈ ਗੁਣ ਗਾਨਮੈ ਭਾਈ ਸਾਹਿਬ ਨੇ ਵੀ ਗੱਲ ਕਰ ਰਿਹਾ ਸਾਂ ਕੁਝ ਇਹ ਗੁਟਕਿਆਂ ਵਿੱਚ ਜャ ਵਿਦਵਾਨਾਂ ਨੇ ਨੰਨੇ ਦੀ ਥਾਂ ਤੇ ਨਾਣਾ ਵਰਤੇ ਜੇ ਪਾਸ਼ਾਈ ਤੌਰ ਤੇ ਦੇਖੋ ਤੇ ਗੁਣ ਗਾਣੀ ਬਣੇਗਾ ਪਰ ਸਤਿਗੁਰੂ ਸ਼ਬਦ ਵਰਤਦੇ ਪਿਆ ਗੁਣ ਦਾ ਅਰਥ ਹੋ ਗਿਆ ਜੀ ਆਪਾਂ ਜਿਹੜੇ ਗੁਣ ਕਹਿੰਨੇ ਆ ਅੱਗੇ ਸ਼ਬਦ ਹੈ ਗਣ ਗਣ ਦਾ ਅਰਥ ਹੁੰਦਾ ਸਮੂਹ ਗੁਣ ਗਨ ਇਹਦਾ ਲਫ਼ਜ਼ੀ ਅਰਥ ਹੋ ਗਿਆ ਗੁਣਾ ਦਾ ਸਮੂਹ ਗੁਣਾ ਦਾ ਢੇਰ ਹੋਰ ਸੌਖੇ ਅਰਥ ਕਰੀਏ ਗੁਣਾ ਦਾ ਪੰਡਾਰਾ ਸਤਿਗੁਰੂ ਬਚਨ ਕਰ ਰਿਹਾ ਗੁਣ ਗਨ ਇਹ ਇਸ ਤਰ੍ਹਾਂ ਅਰਥ ਹੋਣਗੇ ਉਦਾਰ ਦੇ ਉਦਾਰ ਦੇ ਅਰਥ ਵੱਖਰੇ ਕਰਾਂਗੇ ਉਦਾਰ ਚਿੱਤ ਖੈ ਸਖੀ ਦਿਲ ਖੈ ਗੁਣ ਗਨ ਉਦਾਰ ਕਿ ਮੇਰਾ ਪਰਮ ਬ੍ਰਹਮ ਪਰਮੇਸ਼ਵਰ ਗੁਣਾ ਦਾ ਪੰਡਹਾਰਾ ਹੈ ਫਿਰ ਬਿੰਤੀ ਗੁਣ ਤੇ ਗਾਨੇ ਜੂਚੇ ਤੇ ਰੱਖਣਾ ਗਨ ਦਾ ਅਰਥ ਸਮੂਹ ਤੇ ਗੁਣ ਦਾ ਅਰਥ ਤੇ ਖੂਬੀਆਂ ਖੂਬੀਆਂ ਦੇ ਗੁਣਾ ਦੇ ਪੰਡਹਾਰੇ ਨੇ ਤੇ ਅਗਲੀ ਗੱਲ ਹੰਕਾਰੀ ਕੋਈ ਨਹੀਂ ਕਿਉਂਕਿ ਕਈ ਵਾਰੀ ਜਦੋਂ ਬੰਦੇ ਕੋਲ ਗੁਣ ਹੁੰਦਾ ਹੈ ਨਾ ਰਾਤ ਨੂੰ ਬਿੰਤੀ ਕੀਤੀ ਵਾਹਿਗੁਰੂ ਮੇਰ ਕਰੇ ਗੁਣ ਦਾ ਹੰਕਾਰ ਬੰਦੇ ਨੂੰ ਡੋਬ ਜਾਂਦਾ ਹੈ ਅਗੇ ਮਹਾਰਾਜ ਕਹਿੰਦੇ ਉਹ ਉਹ ਇਹ ਇਹ ਦਵੰਦ ਚ ਨਹੀਂ ਉਦਾਰ ਬੜਾ ਸਖੀ ਦਿਲ ਹੈ ਉਦਾਰ ਚਿਤ ਹੈ ਉਹ ਗੁਣ ਔਗਣ ਨਹੀਂ ਫਿਰ ਬੰਦੇ ਦਿਖਦਾ ਇਹਦੇ ਅਰਥ ਹੋ ਗਏ ਗੁਣਾ ਦਾ ਸਮੂਹ ਹੈ ਗੁਣਾ ਦਾ ਖਜ਼ਾਨੇ ਨੇ ਤੇ ਉਦਾਰ ਚਿਤ ਨੇ ਖੁੱਲੇ ਦਿਲ ਵਾਲੇ ਨੇ ਉਹ ਨਿਰਗੁਣਾਂ ਨੂੰ ਵੀ ਗੁਣ ਦਿੰਦੇ ਆ ਜਿਹੜੇ ਆਪਾਂ ਰੋਜ਼ ਪੜ੍ਹਦੇ ਆ ਨਾਨਕ ਨਿਰਗੁਣ ਗੁਣ ਕਰੇ ਇਹ ਉਦਾਰ ਚਿੱਤੀ ਕਰ ਸਕਦੇ ਨੇ ਸਖੀ ਦਿਲ ਕਰ ਸਕਦਾ ਹੈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ ਗੁਣਾ ਦੇ ਖਜ਼ਾਨੇ ਨੇ ਗੁਣ ਗੁਣਵੰਤੇ ਨੇ ਗੁਣ ਬਖਸ਼ਦੇ ਹ ਮਹਾਰਾਜ ਕਹਿੰਦੇ ਉਦਾਰ ਸਖੀ ਚਿਤ ਅੱਗੇ ਮਹਿਮਾ ਮਹਿਮਾ ਦਾ ਲਬਜ਼ੀ ਅਰਥ ਆਪਾਂ ਸਮਝਨੇ ਆ ਇਹਦਾ ਅਰਥ ਹੈ ਵਡਿਆਈ ਸਿਫਤ ਅਪਾਰ ਪਾਰ ਦਾ ਅਰਥ ਹੈ ਦੂਜਾ ਪਾਸਾ ਅਪਾਰ ਦਾ ਅਰਥ ਹੈ ਜਿਹਦਾ ਅੰਤ ਹੀ ਕੋਈ ਨਹੀਂ ਪਾਇਆ ਜਾ ਸਕਦਾ ਇਦੇ ਅਰਥ ਹੋ ਗਏ ਗੁਣਾ ਦਾ ਪੰਡਾਰਾ ਨੇ ਉਦਾਰ ਚਿਤ ਨੇ ਤੇ ਅਗਲੀ ਗੱਲ ਮਹਿਮਾ ਉਹਨਾਂ ਦੀ ਇੰਨੀ ਕੋਈ ਬਿਆਨ ਨਹੀਂ ਕਰ ਸਕਦਾ ਅਗਲਾ ਬਚਨ ਜੀ ਆਸਨ ਅਭੰਗ ਆਸਨ ਦਾ ਲਬਜ਼ੀ ਅਰਥ ਆਪ ਜੀ ਸਮਝ ਜਾਂਦੇ ਹੋ ਆਸਨ ਸ਼ਬਦ ਵੀ ਹੁੰਦਾ ਉਹ ਦੂਜੇ ਅਰਥ ਰੱਖਦਾ ਇੱਥੇ ਆਸਨ ਦਾ ਅਰਥ ਟਿਕਾਣਾ ਜ ਜਿਹਨੂੰ ਆਪਾਂ ਆਪਣੇ ਵਰਦਨ ਨੇ ਵੀ ਆਪਣੇ ਆਸਨ ਤੇ ਚੱਲੇ ਗੁਰੂ ਸਾਹਿਬ ਸ਼ਬਦ ਵਰਤ ਰਿਹਾ ਭਾਈ ਕਿ ਆਸਨ ਅਭੰਗ ਭੰਗ ਦਾ ਅਰਥ ਹੁੰਦਾ ਹੈ ਇੱਕ ਤਾਂ ਭੰਗ ਦਾ ਅਰਥ ਆ ਹੈ ਨਾ ਜਿਹੜਾ ਵਰਦੇ ਆ ਇੱਕ ਭੰਗ ਦਾ ਅਰਥ ਹੈ ਤੋੜਨਾ ਉਂਝ ਵੈਸੇ ਮੈਂ ਕਿਸੇ ਸੰਪਰਦਾ ਦੇ ਬਰ ਖਿਲਾਫ ਨਹੀਂ ਕਹਿੰਦਾ ਪਰ ਯਾਦ ਰੱਖਿਓ ਗੁਰਮਖੋ ਬੰਦਗੀ ਕਰਨ ਵਾਲੇ ਵਾਸਤੇ ਸਿਰਫ ਉਹਨੀ ਕੁ ਚੀਜ਼ ਗਈ ਖਾਣੀ ਚੰਗੀ ਜਿਹੜੀ ਉਹਦੇ ਸਰੀਰ ਨੂੰ ਚਲਾਉਂਦੀ ਹੋਵੇ ਇੱਥੇ ਭੰਗ ਦਾ ਅਰਥ ਤੋੜਨਾ ਮਹਾਰਾਜ ਕਹਿ ਰਹੇ ਨੇ ਆਸਨ ਅਪੰਗ ਇਹਦਾ ਅਰਥ ਹੋ ਗਿਆ ਅਬਨਾਸ਼ੀ ਨਾ ਟੁੱਟਣ ਵਾਲਾ ਖੇ ਪਾਰ ਬ੍ਰਹਮ ਪਰਮੇਸ਼ਵਰ ਜੀ ਕਿ ਤੁਹਾਡਾ ਆਸਣ ਅਡੋਲ ਹੈ ਮੈਂ ਫਿਰ ਬੇਨਤੀ ਕਰਾਂ ਮੈਂ ਅਰਥਾਂ ਜੀ ਸ਼ਬਦ ਆਸਣ ਕਹਿ ਰਿਹਾ ਇੱਥੇ ਮਹਾਰਾਜ ਨੇ ਆਸਣ ਲਿਖੇ ਅਰਥ ਇਹ ਨੇ ਆਸਣ ਦਾ ਅਰਥ ਟਿਕਾਣਾ ਤੁਹਾਡੇ ਟਿਕਾਣੇ ਨੂੰ ਤੁਹਾਡੇ ਤਖਤ ਨੂੰ ਜਿਹੜਾ ਰਤਬਾ ਤੁਹਾਡਾ ਹੈ ਇਹਨੂੰ ਕੋਈ ਨਹੀਂ ਖੋ ਸਕਦਾ ਇਹ ਕੋਈ ਨਹੀਂ ਜੰਮਿਆ ਕਿ ਵੈਗਰੂ ਜੀ ਦੇ ਆਸਣ ਨੂੰ ਖਲਾ ਸਕੇ ਅੱਗੇ ਮਹਾਰਾਜ ਕਹਿੰਦੇ ਉਪਮਾ ਉਪਮਾ ਦਾ ਅਰਥ ਆਪਾਂ ਜਾਣਿਆ ਵਡਿਆਈ ਮੇ ਅੱਗੇ ਅਰਸ ਕੀਤੇ ਆ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਅਨੰਗ ਇੱਥੇ ਦੋ ਸ਼ਬਦ ਨੇ ਜੇ ਦੇ ਸੰਧੀ ਛੇਦ ਕਰਾਂਗੇ ਐੜਾ ਨੰਨਾ ਅੰਨ ਤੇ ਜਮਾ ਐੜੇ ਟਿੱਪੀ ਗੱਗਾ ਅੰਗ ਤੇ ਦਾ ਸਿੱਧਾ ਸ਼ਬਦ ਜਿਹੜਾ ਬਣ ਜਾਏਗਾ ਜੀ ਅਨੰਗ ਇਹਦਾ ਅਰਥ ਹੋ ਜਾਏਗਾ ਅੰਗਾ ਤੋਂ ਬਿਨਾ ਸ਼ਰੀਰ ਤੋਂ ਬਿਨਾ ਇਹਦਾ ਲਬ지 ਅਰਥ ਇਹ ਹੋ ਗਿਆ ਜੀ ਕਿ ਪਾਰ ਬ੍ਰह्म ਪਰਮੇਸ਼ਵਰ ਦੀ ਉਪਮਾ ਕੀ ਕੋਈ ਕਰ ਸਕਦਾ ਉਹਦਾ ਤੇ ਕੋਈ ਆਕਾਰ ਹੀ ਕੋਈ ਨਹੀਂ ਫਿਰ ਬਿੰਦੀ ਅਨੰਗ ਦਰਜ ਕੀਤਾ ਕੋਈ ਅੰਗ ਨਹੀਂ ਆ ਲਬ지 ਅਰਥ ਉਹਨਾਂ ਦੇ ਨਿਰਾਕਾਰ ਕਿ ਨਿਰਾਕਾਰ ਦੀ ਉਪਮਾ ਕੀ ਕਰੋਗੇ ਅੱਗੇ ਸਤਿਗੁਰੂ ਕਹਿੰਦੇ ਅਨਪਾਉ ਇੱਥੇ ਸ਼ਬਦ ਮੇਰੇ ਕੋਲ ਅਨਪਾਉ ਲਿਖਿਆ ਲਬਜ ਆਈਏ ਅਨਪਾਉ ਪ੍ਰਕਾਸ਼ ਕਿਉਂਕਿ ਮੈਨੂੰ ਪਤਾ ਹੈ ਕਿ ਦਸਮ ਦੀ ਬਾਣੀ ਚ ਕਾਫੀ ਜ਼ਿਆਦਾ ਇਥੋਂ ਤੱਕ ਕਿ ਨਿਤਨੇਮ ਦੀ ਬਾਣੀ ਵਿੱਚ ਹੀ ਪਾਠ ਭੇਦ ਬਹੁਤ ਜ਼ਿਆਦਾ ਹੈ ਖੈਰ ਅਨਪਾਉ ਇਥੇ ਅਨਪਾਉ ਦਾ ਅਰਥ ਹੈ ਆਪਣੇ ਆਪ ਸੁਤੇ ਸਿਧ ਜਿਹਦੇ ਕੋਲ ਆਪਣੇ ਆਪ ਪ੍ਰਾਪਤ ਹੈ ਪ੍ਰਕਾਸ਼ ਦਾ ਅਰਥ ਹੈ ਚਾਨਣ ਫਿਰ ਬਿੰਤੀ ਹੈ ਵਾਹ ਗੁਰੂ ਜੀ ਆਪ ਜੀ ਨੂੰ ਕਿਸੇ ਤੋਂ ਪ੍ਰਕਾਸ਼ ਨੌਲੇਜ ਲੈਣ ਦੀ ਲੋੜ ਨਹੀਂ ਸਾਰੇ ਗਿਆਨ ਤਾਂ ਤੁਹਾਡੇ ਆਪਣੇ ਆਪਣੇ ਕਿਸੇ ਤੋਂ ਥੋੜਾ ਕਿਸੇ ਵਾਹ ਗੁਰੂ ਜੀ ਨੂੰ ਕਿਸੇ ਨੇ ਸਿਖਾਣਾ ਹੈ ਜੀ ਅਨਪਾਉ ਪ੍ਰਕਾਸ਼ ਅੱਗੇ ਜੀ ਨਿਸ ਦਿਨ ਅਨਾਸ ਨਿਸ ਦਾ ਲਬਜ਼ੀ ਅਰਥ ਰਾਤ ਉੰਜਵੇਂ ਸੰਸਕ੍ਰਿਤ ਦਾ ਸ਼ਬਦ ਨਿਸ਼ ਜਿਹਨੂੰ ਨਿਸ਼ਾਚਰ ਕਹਿੰਨੇ ਨਿਸ਼ ਦਾ ਅਰਥ ਹੋ ਗਿਆ ਤੇ ਰਾਤ ਦਿਨ ਆਪਾਂ ਸਮਝਨੇ ਨਿਸ ਦਿਨ ਅਨਾਸ ਸ਼ਬਦੀ ਅਰਥ ਐੜਾ ਗੇਤਰ ਲਾ ਦਿਓ ਨਾਸ ਪਿੱਛੇ ਰੱਖ ਦਿਓ ਜਿਹਨੂੰ ਆਪਾਂ ਨਾਸ਼ ਕਹਿੰਨੇ ਖਤਮ ਹੋਣਾ ਨਿਸ ਦਿਨ ਅਨਾਸ ਇਹਦਾ ਅਰਥ ਹੈ ਪਾਰ ਬ੍ਰਹਮ ਪਰਮੇਸ਼ਵਰ ਜੀ ਦਿਨੇ ਰਾਤ ਤੁਸੀਂ ਇੱਕ ਰਸ ਹੋ ਆਨਾਸ਼ ਦਰ ਤੇ ਤੁਸੀਂ ਅਬਨਾਸ਼ੀ ਹੋ ਹਰ ਥਾਂ ਤੇ ਤੁਸੀਂ ਮੌਜੂਦ ਹੋ ਦਿਨ ਤੇ ਰਾਤ ਇਸ ਦਿਨ ਆਨਾਸ਼ ਅੱਗੇ ਗੁਰੂ ਜੀ ਕਹਿੰਦੇ ਨੇ ਆ ਜਾਨ ਬਾਹ ਹੁਣ ਇੱਥੇ ਗੁਰਮਖਾ ਆਜਾਨ ਦੇ ਲਫ਼ਜ਼ੀ ਅਰਥ ਕੀਤੇ ਆ ਜੀ ਪੈਦਾ ਕਰਨ ਦਾ ਵਸੀਲਾ ਵਾਹ ਦਾ ਅਰਥ ਹੈ ਉਹਨਾਂ ਵਰਤੇ ਲੈ ਜਾਣਾ ਰੱਖਣ ਵਾਲਾ ਇਹਦੇ ਅਰਥੇ ਵੀ ਕੀਤੇ ਕਿ ਉਹ ਪਰਮਾਤਮਾ ਜਗਤ ਰਚਨਾ ਦੇ ਵਸੀਲੇ ਆਪਣੇ ਵਾਸਚ ਰੱਖਦਾ ਪਰ ਜ਼ਿਆਦਾਤਰ ਅਰਥ ਇਹਦੇ ਨੇ ਆ ਜਾਨ ਬਾਹੋ ਤੇਰੀਆਂ ਬੜੀਆਂ ਲੰਮੀਆਂ ਬਾਹਾਂ ਨੇ ਇਹ ਅਰਥ ਬਹੁਤ ਟੁਕਣੀ ਆਪਾਂ ਕਈ ਵਾਰ ਕਹਿੰਦੇ ਆ ਬੜੀਆਂ ਲੰਮੀਆਂ ਬਾਹਾਂ ਜੇ ਉਂਝ ਵੈਸੇ ਦੇ ਅਰਥ ਨੇ ਆ ਜਾਨ ਦਾ ਲਬਜ਼ ਜੀ ਆਜ਼ਾਨ ਬਾਹ ਦਰਤੇ ਜਿਹਦੀਆਂ ਬਾਹਾਂ ਗੋਡਿਆਂ ਤੱਕ ਜਾਂਦੀਆਂ ਹੋਣ ਲੰਮੀਆਂ ਪੁਝਾਵਾਂ ਵਾਲਾ ਇਹਦੇ ਭਾਵ ਅਰਥਾਂਗੇ ਆਪ ਜੀ ਦੀ ਤਾਕਤ ਆਪ ਜੀ ਦੀ ਬਾਹਾਂ ਬਾਹਾਂ ਬੜੀਆਂ ਲੰਮੀਆਂ ਨੇ ਇਹਦਾ ਮਤਲਬ ਤੁਹਾਡੀ ਤੱਕ ਤਾਕਤ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਫਿਰ ਬੇਨਤੀ ਆ ਜਾਣ ਬਾਹਰ ਭਾਰੀ ਭੁਜਾਨ ਕੋ ਭਾਰੀ ਪ੍ਰੋਸ ਵਾਲੀ ਗੱਲ ਭਾਰੀਆਂ ਬਾਹਾਂ ਵਾਲਾ ਜਿੱਥੇ ਤਾਕਤ ਬੜੀ ਅੱਗੇ ਗੁਰੂ ਜੀ ਕਿੰਨੇ ਸ਼ਾਹਾਨ ਸ਼ਾਹ ਹੋ ਫਿਰ ਬੇਨਤੀ ਸ਼ਾਹਾਂ ਦਾ ਸ਼ਾਹ ਹੈ ਮੈਂ ਫਿਰ ਬੇਨਤੀ ਕਰਾਂਗਾ ਇੱਥੇ ਪਾਠ ਜੋ ਲਿਖਿਆ ਆ ਰਿਹਾ ਬਿਲਕੁਲ درست ਹੈ ਸਾਹਾਨ ਸਾਹ ਤੇ ਜਦੋਂ ਅਰਥ ਅਸੀਂ ਕਰਨੇ ਉਹਦੋਂ ਪਰਚੰਦਾ ਸ਼ਬਦ ਵਰਤਨੇ ਆ ਸ਼ਾਹਾਨ ਇਹਦਾ ਅਰਥ ਹੋ ਗਿਆ ਜੀ ਜਿਹੜਾ ਸ਼ਾਹ ਦਾ ਵੀ ਸ਼ਾਹ ਹੈ ਮਾਲਕਾਂ ਦਾ ਵੀ ਮਾਲਕ ਹੈ ਇਹਦਾ ਭਾਵ ਕਿ ਪਾਰ ਬ੍ਰਹਮ ਪਰਮੇਸ਼ਵਰ ਜੀ ਤੁਸੀਂ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਹੋ ਜਦੋਂ ਸਤਗੁਰਾਂ ਨੇ ਨਾ ਜੀ ਜ਼ਫਰਨਾਮਾ ਲਿਖਿਆ ਮਹਾਰਾਜ ਜੀ ਨੇ ਉਹ ਵੀ 사ਤਗੁਰੂ ਮੇਰ ਕਰ ਰਹੇ ਆ ਜੀ ਟਾਈਮ ਬਹੁਤ ਲੱਗਦਾ ਕਿਉਂਕਿ ਬੋਲੀ ਸਾਡੀ ਕੋਈ ਨਹੀਂ ਆ ਫਾਰਸੀ ਕਈ ਕਿਸਮ ਦੀ ਹੈ ਉਹ ਉਹਦੇ ਸਮਝਣ ਲਈ ਵੀ ਟਾਈਮ ਚਾਹੀਦਾ ਹੁਣ ਉਹਦੇ ਵਿੱਚ 사ਤਗੁਰਾਂ ਨੇ ਜਦੋਂ ਚਿੱਠੀ ਲਿਖੀ ਜਿਹੜੇ ਪਹਿਲਾਂ 11 ਕਿ 11 ਜਿਹੜੇ ਸ਼ੇਰ ਨੇ ਨਾ ਉਹ ਸਿਰ ਪਰਮਾਤਮਾ ਦੀ ਸਿਫਤ ਵਿੱਚ ਨੇ ਹਾਲਾਂਕਿ ਲਿਖਣਾ ਤੇ ਔਰੰਗਜ਼ੇਬ ਨੇ ਦੋ ਚਿੱਠੀਆਂ ਨੇ ਮਾਰ ਦਿੱਤੀਆਂ ਇੱਕ ਮਾਛੀਵਾੜੇ ਤੋਂ ਲਿਖੀ ਉਹਦੇ 23 ਸ਼ੇਰ ਨੇ 23 ਸ਼ੇਰ ਉਹ ਦੱਸ ਸਮਝ ਨਹੀਂ ਆਏਗੀ ਮਿਲਦੀ ਹੈ ਚਿੱਠੀ ਉਹਨੂੰ ਫਤਿਹਨਾਮਾ ਕਹਿੰਦੇ ਨੇ ਸਾਡੇ ਵਿਦਵਾਨ ਇਹ ਜਿਹੜਾ ਜ਼ਫਰਨਾਮਾ ਉਹ ਜਿਵੇਂ ਵੈਸੀ ਪੰਜਾਬੀ ਚ ਹਾਹੀ ਬੋਲਨੇ ਜ਼ਫਰਨਾਮਾ ਪਰ ਜੇ ਤੁਸੀਂ ਪੁੱਛੋ ਤੇ ਪਰਸ਼ੀਅਨ ਵਾਲੇ ਹਾਂ ਨਹੀਂ ਬੋਲਦੇ ਉਹ ਜ਼ਫਰਨਾਮਾ ਹੀ ਕਹਿੰਦੇ ਹੁਣ ਜਿਹੜਾ ਜ਼ਫਰਨਾਮਾ ਹੈ ਅਸੀਂ ਕਹਿੰਨੇ ਜਿੱਤ ਦੀ ਚਿੱਠੀ ਹਾਂਜੀ ਨਾਮਾ ਜਿੱਤ ਦੀ ਚਿੱਠੀ ਸਾਡਾ ਇੱਕ ਵਿਦਵਾਨ ਕਹਿੰਦਾ ਨਹੀਂ ਜਿੱਤ ਦੀ ਚਿੱਠੀ ਦੀ ਥਾਂ ਇਹ ਕਹੋ ਜਿੱਤ ਦਾ ਐਲਾਨਨਾਮਾ ਜਿੱਤ ਗਿਆ ਮੈਂ ਮੈਂ ਜਿੱਤ ਗਿਆ ਉਹ ਕਹਿੰਦੇ ਨੇ ਬਾਬਰ ਦੇ ਨਾਲ ਸੰਬੰਧਿਤ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਦੇ ਸ਼ਬਦ ਨੇ ਸਤਿਗੁਰਾਂ ਦੇ ਉਹਨਾਂ ਸ਼ਬਦਾਂ ਨੂੰ ਤੇ ਜ਼ਫਰਨਾਮੇ ਨੂੰ ਬਰਾਬਰ ਆ ਕੇ ਵਿਆਖਿਆ ਕਰੋ ਕਹਿੰਦੇ ਉਹ ਜ਼ਫਰਨਾਮੇ ਦੀ ਸ਼ੁਰੂਆਤ ਜਿੱਤ ਦਾ ਐਲਾਨ ਟੱਕਰ ਦਾ ਐਲਾਨ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਕਰਤਾ ਜਿਹਦੇ ਵਿੱਚ ਕਹਿੰਦੇ ਨੇ ਪਾਪ ਕੀ ਜੰਜ ਲੈ ਕਾਬਲੋਂ ਧਾਇ ਜੋਰੀ ਮੰਗੇ ਦਾਨ ਵਿਲਾਲੋਂ ਧੱਕਾ ਕਰ ਰਿਆ ਹੈ ਮਾਰੇ ਇੱਥੋਂ ਤੱਕ ਵਰਤਿਆ ਆਪੇ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ ਮੁਗਲ ਚੜ ਕੇ ਆ ਗਿਆ ਹੁਣ ਜਦੋਂ ਸਤਗੁਰੂ ਜ਼ਫਰਨਾਮਾ ਲਿਖਦੇ ਆ ਤੇ ਉਹਦੇ ਵਿੱਚ ਆ ਸ਼ੇਰ ਮੈਂ ਇਹਦੀ ਆਸਿਰਬ ਕਰ ਲਈ ਵੀ ਤੂੰ ਸ਼ਾਹਾਂ ਦਾ ਸ਼ਾਹ ਹੈ ਲਿਖਣਾ ਔਰੰਗਜ਼ੇਬ ਨੂੰ ਹੁਣ ਜਦੋਂ ਬਾਦਸ਼ਾਹ ਨੂੰ ਚਿੱਠੀ ਲਿਖਦੇ ਆ ਲੋਕੀ ਚੇਤੇ ਰੱਖੋ ਇੰਨੀਆਂ ਕੁ ਝੂਠੀਆਂ ਸਿਫਤਾਂ ਕਰ ਦੇਣ ਤੋਂ ਵਾ ਰੱਬ ਦੀ ਕਿ ਜਿਵੇਂ ਆਪਾਂ ਦੇਖਨੇ ਆ ਲੋਕੀ ਇਹ ਰੱਬ ਅਗੇ ਅਰਦਾਸ ਕਰੋ ਸਮਾ ਭੀੜ ਕਦੀ ਤੇ ਸ਼ਖਸੀਅਤ ਕੋਈ ਸਾਨੂੰ ਦੁਨਿਆਵੀ ਪ੍ਰਭਾਵਿਤ ਨਾ ਕਰੇ ਸਥਾਨ ਪ੍ਰਭਾਵਿਤ ਕਰ ਜਾਂਦਾ ਜਦੋਂ ਬੰਦੇ ਬਹੁਤ ਸਾਰੇ ਕਿਸੇ ਵਿਚਾਰਤਾ ਰਹਿੰਦੇ ਕੱਲਾ ਬੰਦਾ ਉਹਦੇ ਨਾਲ ਪ੍ਰਭਾਵਿਤ ਹੋ ਜਾਂਦਾ ਇਥੇ ਸਤਿਗੁਰੂ ਜਦੋਂ ਚਿੱਠੀ ਲਿਖਦੇ ਆ ਤੇ ਚਿੱਠੀ ਵਿੱਚ ਇੱਕ ਮੈਂ ਸ਼ੇਰ ਆਪਣਾ ਸਾਂਝਾ ਕਰਨਾ ਪਹਿਲਾ ਸ਼ੇਰ ਹੈ ਕਮਾਲ ਹੀ ਕਰਾਮਤ ਕਾਇਮ کریم ਰਜ਼ਾ ਬਖਸ਼ ਰਾਜ਼ਕ ਰਹਾਣ ਰਹੀਮ ਬਾਦਸ਼ਾਹ ਨੂੰ ਜਿੰਨੀਆਂ ਪੱਤਰ ਕਮਨ ਇਹ ਕਾਰਨ ਭਾਰਤ ਦੀ ਧਰਤੀ ਦੇ ਉੱਤੇ ਬਾਦਸ਼ਾਹ ਨੂੰ ਲੋਕੀ ਰੱਬ ਕਹਿੰਦੇ ਸਨ ਰਾਜੇ ਨੂੰ ਪ੍ਰਮਾਤਮਾ ਕਹਿੰਦੇ ਸਨ ਤੇ ਇਹ ਉਤੋਂ ਦੀ ਇੱਕ ਕਹਾਵਤ ਸੀ ਦਲੀਸਰੋਵਾ ਈਸਰੋ ਜੋ ਦਿੱਲੀ ਦਾ ਬਾਦਸ਼ਾਹ ਹੈ ਉਹ ਈਸ਼ਰ ਹੈ ਦੇ ਲੀਸਰਵਾ ਇਸਰ ਗੁਰੂ ਸਾਹਿਬ ਜਦੋਂ ਚਿੱਠੀ ਲਿਖੀ ਉਹਨਾਂ ਨੇ ਸਭ ਤੋਂ ਪਹਿਲਾਂ ਅਕਾਲ ਪੁਰਖ ਦੀ ਸਿਫਤ ਕੀਤੀ ਕਮਾਲ-ਏ-ਕਰامات ਇਹਦਾ ਅਰਥ ਹੈ ਮੈਂ ਤੇਰੀਆਂ ਅਲੋਕਿਕ ਸ਼ਕਤੀਆਂ ਦਾ ਕਾਇਲ ਖਾਂ ਵਾ ਤੇਰੀ ਸ਼ਕਤੀ ਨੂੰ ਕਮਾਲ-ਏ-ਕਰامات ਖਾਇਮ ਕਾਇਮ ਦਰ ਤੇ ਸਦਾ ਰਹਿਣ ਵਾਲਿਆ ਨਿਸ ਦਿਨ ਅਨਾਸ کریم ਬਖਸ਼ਿਸ਼ ਕਰਨ ਵਾਲਾ ਅੱਗੇ ਕਿਹਾ ਰਜ਼ਾ ਬਖਸ਼ ਫਾਰਸੀ ਸ਼ਬਦ ਹੈ ਰਜ਼ਾ ਇਹਦਾ ਅਰਥ ਹੈ ਰਜ਼ਾ ਬਖਸ਼ ਮੇਰੀ ਝੋਲੀ ਚ ਆਪਣੀਆਂ ਖੁਸ਼ੀਆਂ ਪਾ ਰਾਜ਼ਿਕ ਰੋਟੀ ਦੇਣ ਵਾਲਿਆ ਰਹਾ ਕੁਨ ਸਤ ਆਪ ਤਾਂ ਤੂੰ ਆਬਾਦ ਹੈ ਤੈਨੂੰ ਕੋਈ ਰੁਕਾਵਟ ਕੋਈ ਨਹੀਂ ਤੇਰੇ ਅਗੇ ਨਮਸਕਾਰ ਕਰਨਾ ਤੂੰ ਬੰਧਨ ਕੱਟਣ ਵਾਲਾ ਹੈ ਫਿਰ ਬੇਨਤੀ ਰਹਾ ਕੁਨ ਰਿਹਾਈ ਦੇਣ ਵਾਲਾ ਰਹੀਮ ਰਹਿਮ ਦੇ ਉਹਦੇ ਵਿੱਚ ਇੱਕ ਸ਼ੇਰ ਹੈ ਅਗਲਾ ਸ਼ੀਰਖ ਹੈ ਆਮ ਆਬਖਸ਼ ਬਖਸ਼ੰਦਾ ਉਹ ਦਸਤਗੀਰ ਆਮ ਆਬਖਸ਼ ਬਖਸ਼ੰਦਾ ਹੋਏ ਸੱਚੀ ਵਿੱਚ ਜਿੱਡਾ ਵੱਡਾ ਗੁਰੂ ਸੀ ਨਾ ਓਡੀ ਵੱਡੀ ਵਿਆਖਿਆ ਕੋ ਨਹੀਂ ਹੋਈ ਆਮ ਆਬਖਸ਼ ਮੈਨੂੰ ਸ਼ਰਨ ਦੇ ਬਖਸ਼ਿਸ਼ ਕਰਨ ਵਾਲਿਆ ਆਮ ਆਬਖਸ਼ ਬਖਸ਼ੰਦਾ ਉਹ ਦਸਤਗੀਰ ਦਸਤਗੀਰ ਦਾ ਅਰਥ ਹੈ ਬਾਹ ਹੱਥ ਪਕੜਨ ਵਾਲਾ ਬਾਹ ਪਕੜਨ ਵਾਲਾ ਅੱਗੇ ਮਹਾਰਾਜ ਕਿੰਨੇ ਨੇ ਅਮਾਂ ਬਖਸ਼ ਬਖਸ਼ੰਦੈ ਉਹ ਦਸਤਗੀਰ ਖਤਾ ਬਖਸ਼ ਗੁਨਾਹਾਂ ਨੂੰ ਬਖਸ਼ਣ ਵਾਲਿਆ ਰੋਜੀ ਦੇਹੋ ਰਿਜ਼ਕ ਦੇਣ ਵਾਲਿਆ ਦਿਲ ਪਜ਼ੀਰ ਫਰਸ਼ੀਨ ਵਿੱਚ ਪਜ਼ੀਰ ਕਿਹਨਾਂ ਨੇ ਪਿਆਰੇ ਨੂੰ ਤੂੰ ਦਿਲੋਂ ਮੁਹੱਬਤ ਕਰਨਾ ਕਪਟ ਨਹੀਂ ਰੱਖਦਾ ਇੱਥੇ ਇੱਕ ਸਵਾਲ ਹੈ ਚਿੱਠੀ ਔਰੰਗਜ਼ੇਬ ਨੂੰ ਲਿਖੀ ਜਾ ਰਹੀ ਹੈ ਤੇ ਜਿਹੜੇ ਪਹਿਲੇ ਸ਼ੇਰ ਨੇ ਉਹ ਰੱਬ ਦੀ ਸਿਫਤ ਜਦੋਂ ਮਹਾਰਾਜ ਚਮਕੌਰ ਦਾ ਜ਼ਿਕਰ ਕਰਦਿਆ ਅੱਗੇ ਲਿਖਦਿਆ ਦਾਸਤਾਨ ਉਹ ਵੱਖਰੀ ਚਿੱਠੀ ਹੈ ਐ ਇਸੇ ਦੇ ਹਸਾ ਜ਼ਫਰਨਾਮਾ ਦਾਸਤਾਨ ਚ ਮਹਾਰਾਜ ਕਹਿੰਦੇ ਨੇ ਇਹ ਮਰਾ ਐਤਬਾਰੀ ਬਰੀ ਕਸਮ ਨੇਸਤ ਕੇ ਇਜ਼ਦ ਗਵਾ ਅਸਤ ਯਜ਼ਦਾ ਯਕੇਸਤ ਨਾ ਕਤਰਾ ਮਰਾ ਇਤਬਾਰੇ ਬਰੋਸਤ ਕੇ ਬਖਸ਼ੀ ਵਾ ਦਿਵਾ ਖਮਾ ਕਿਸਬ ਗੋਸਤ ਕੇ ਪੇਮਾ ਸ਼ਿਕਨ ਬੇਦਰੰਗ ਆਮਦੰਦ ਮੈਂ ਤੇਗੋ ਤੀਰੋ ਤੁਵੰਗ ਆਮਦੰਦ ਬਾਲਾ ਚਾਰ ਕੀ ਦਰ ਮਿਆ ਆਮਦੰਦ ਉਹਦੇ ਵਿੱਚ ਫਿਰ ਮਹਾਰਾਜ ਉੱਚੀ ਕਹਿੰਦੇ ਆ ਚੁੰਕਾਰ ਅਜ ਖਮਾ ਖੀਲ ਤੇ ਦਰ ਗੁਜਸ਼ ਇਹ ਦਾਸਤਾਨ ਚ ਹੈ ਫਿਰ ਮੇਰੀ ਬੇਨਤੀ ਸੁਣਾ ਆਪਾਂ ਆਪਣੇ ਵਿਸ਼ੇ ਤੇ ਆਉਣਾ ਹੈ ਕੇ ਰਾਜਿਆਂ ਦਾ ਰਾਜਾ ਸ਼ਾਹਾਂ ਦਾ ਸ਼ਾਹ ਮਾਰੇ ਸੱਚੇ ਪਾਤਸ਼ਾਹ ਜੀ ਨੂੰ ਇੱਕ ਸ਼ਬਦ ਵਰਤਿਆ ਹੈ ਸ਼ੈਨ ਸ਼ਾਹੇ ਖੂਬੀ ਦੇਖੋ ਰਾਹ ਨਮੂ ਇਹ ਸੁਣਿਓ ਚਿੱਠੀ ਬਾਦਸ਼ਾਹ ਨੂੰ ਲਿਖੀ ਜਾ ਰਹੀ ਏ ਤੇ ਸਭ ਤੋਂ ਵੱਡੀ ਚਪੇੜ ਇਹ ਵੇ ਕਿ ਗੁਲਾਮ ਲੋਕ ਤੈਨੂੰ ਪਾਤਸ਼ਾਹ ਤੇ ਆਲਮਗੀਰ ਕਹਿੰਦੇ ਨੇ ਮੇਰਾ ਸ਼ੈਨ ਸ਼ਾਹ ਉਹ ਵੇ ਜਿਹੜਾ ਤੇਰੇ ਵਰਗੇ ਬਾਦਸ਼ਾਹ ਨੂੰ ਵੀ ਗੁਣ ਦਿੰਦਾ ਪਿਆ ਫਿਰ ਅਰਜ਼ੇ ਇਨਿਕਾ ਮੈਂ ਤੈਨੂੰ ਤੈਨੂੰ ਆਲਮਗੀਰ ਮਾਣਾ ਲਫ਼ਜ਼ ਵਰਤੇ ਨ ਅੱਗੇ ਤੂੰ ਆਲਮਗੀਰ ਹੈ ਤੂੰ ਵਕਤ ਦਾ ਮਾਲਕ ਹੈ ਹਾਕਮ ਹੈ ਪਰ ਆ ਤੁਸੀਂ ਦੇਖੋ ਸ਼ੈਨ ਸ਼ਾਹੇ ਖੂਬੀ ਦੇਖੋ ਰਾਹ ਨਮੂ ਖੂਬੀ ਦਾ ਅਰਥ ਗੁਣ ਜਿਹੜੇ ਆਪਾਂ ਪੜ ਰਹੇ ਤੂੰ ਗੁਣਾ ਦਾ ਖਜ਼ਾਨਾ ਹੈ ਸ਼ੈਨ ਸ਼ਾਹ ਨੂੰ ਖੂਬੀ ਦਿੰਦੇ ਹੋ ਤੇ ਰਾਹ ਨਮੂ ਤੁਸੀਂ ਰਹਿਨਮਾਈ ਕਰਦੇ ਹੋ ਸ਼ੈਨ ਸ਼ਾਹੇ ਖੂਬੀ ਦੇਹੋ ਰਾਹ ਨਮੂ ਕੇ ਬੇਗੂਨੋ ਬੇਚੂਨ ਚੂ ਬੇਨਮੂ ਫਿਰ ਸੁਣਿਓ ਕਿ ਬੇਗੂਨੋ হে ਮੇਰੇ ਵੈਗਰੂ ਜੀ ਤੁਸੀਂ ਰੰਗ ਤੋਂ ਬਿਨਾ ਹੋ ਬੇਗੂਨੋ ਦਰਚ ਰੰਗ ਕੋਈ ਨਹੀਂ ਬੇਚੂਨ ਬੇਚੂਨ ਦਰਤ ਤੇ ਤੇਰੀ ਉਪਮਾ ਕੋਈ ਨਹੀਂ ਕਰ ਸਕਦਾ ਅੱਗੇ ਮਹਾਰਾਜ ਕਹਿੰਦੇ ਕਿ ਬੇਗੂਨੋ ਬੇਚੂਨ ਚੂ ਬੇਨਮੂ ਬੇਨਮੂ ਦਾ ਅਰਥ ਤੇ ਤੇਰੇ ਵਰਗਾ ਕੋਈ ਨਮੂਨਾ ਹੀ ਨਹੀਂ ਹੈਗਾ ਇਹਦਾ ਮਤਲਬ ਤੇਰੀ ਬਰਾਬਰੀ ਕੋਈ ਕਰ ਹੀ ਨਹੀਂ ਸਕਦਾ